ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਝੋਨਾ ਪੰਜਾਬ ਦੇ ਵਿੱਚ ਬਾਖੂਬੀ ਨਿਸਰ ਰਿਹਾ ਤੇ ਕਿਸਾਨ ਵੀਰ ਜਿਹੜੇ ਉਹ ਸਪਰੇਅ ਜਿਹੜਾ ਆ ਉਹ ਜ਼ੋਰਾਂ ਸ਼ੋਰਾਂ ਦੇ ਨਾਲ ਕਰਾ ਰਹੇ ਆ। ਇਸ ਸਮੇਂ ਜਿਹੜਾ ਸਪਰੇਅ ਆ ਉਹ ਸਾਨੂੰ ਕਿਹੜੇ ਹਾਲਾਤਾਂ ਵਿੱਚ ਤੇ ਕਿਹੜੀਆਂ-ਕਿਹੜੀਆਂ ਦਵਾਈਆਂ ਦਾ ਕਰਨਾ ਚਾਹੀਦਾ, ਉਹਦੇ ਵਾਸਤੇ ਆਪਾਂ ਗੱਲ ਕਰਾਂਗੇ। JST plus channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲੈਣਾ ਤਾਂ ਕਿ ਜਿਹੜੇ ਅਪਡੇਟ ਆ ਉਹ ਤੁਹਾਨੂੰ ਮਿਲਦੀ ਰਹੇ। ਸੋ ਝੋਨਾ ਜਿਹੜਾ ਆ ਉਹ ਤੁਸੀਂ ਦੇਖ ਸਕਦੇ ਆ ਕਿ ਨਿਸਾਰੇ ਤੇ ਆ। ਕੁਛ ਝੋਨਾ ਜਿਹੜਾ ਆ ਉਹ ਗੋਭ ਦੇ ਵਿੱਚ ਆਇਆ ਹੋਇਆ। ਸੋ ਪਹਿਲਾਂ ਗੱਲ ਕਰਾਂਗੇ ਆਪਾਂ ਦਵਾਈ ਜਿਹੜੀ fungicides ਆ ਨਾਟੀਵੋ। ਇਹ ਜਿਹੜੀ ਨਾਟੀਵੋ ਦਵਾਈ ਹੈਗੀ ਆ, ਇਹਦੇ ਜਿਹੜੇ ਫੰਕਸ਼ਨ ਹੈਗੇ ਆ ਉਹ ਬਹੁਤ ਵਧੀਆ, ਫੰਗਸ ਨੂੰ ਇਹ ਬਿਲਕੁਲ ਖਤਮ ਕਰ ਦਿੰਦੇ ਆ ਜੜ੍ਹ ਤੋਂ ਤੇ ਜਿਹੜਾ ਬੂਟਾ ਆ ਉਹ ਹਰਿਆ ਭਰਿਆ ਜਿਹੜਾ ਉਹ ਨਜ਼ਰ ਆਉਂਦਾ। ਸੋ 20-25 ਦਿਨ ਇਹ ਜਿਹੜੀ ਦਵਾਈ ਆ ਆਪਣਾ ਅਸਰ ਰੱਖਦੀ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਤੇਲੇ ਦੀ ਦਵਾਈ, ਦੇਖੋ ਇਹਦੇ ਵਿੱਚ ਤੇਲੇ ਦੀ ਦਵਾਈ ਅਸੀਂ ਕਿਸਾਨ ਪੇਮੈਂਟ NFL ਦੀ ਜਿਹੜੀ ਦਵਾਈ ਆ ਉਹ ਵਰਤੀ ਆ। ਸੋ ਇਹ ਜਿਹੜੀ ਦਵਾਈ ਆ ਇਹ ਵੀ ਬਹੁਤ ਵਧੀਆ ਤੇਲੇ ਤੋਂ ਉਹ ਹੈਗੀ ਆ। ਸੋ ਸੁੰਡੀ ਦੇ ਪ੍ਰਕੋਪ ਤੋਂ ਵੀ ਜਿਹੜੀ ਦਵਾਈ ਆ ਉਹ ਪਾਉਣੀ ਜ਼ਰੂਰੀ। ਫੇਮ ਬਹੁਤ ਹੀ ਵਧੀਆ ਬਾਇਰ ਦਾ ਇਹ ਪ੍ਰੋਡਕਟ ਹੈਗਾ ਆ। ਸੋ ਇਹ ਵੀ 20 ਤੋਂ 25 ਦਿਨ ਜਿਹੜਾ ਆ ਉਹ ਅਸਰ ਰੱਖਦਾ ਆ। ਇਹਦੇ ਨਾਲ ਜੇ ਅਸੀਂ ਦੱਸ ਦਈਏ, ਜਿਹੜੀ ਸੁੰਡੀ ਆ ਉਹ ਜਿੱਦਾਂ ਹੀ ਦਵਾਈ ਦੇ ਸੰਪਰਕ ਵਿੱਚ ਆਉਂਦੀ ਆ ਤੇ ਉਹਦਾ ਜਿਹੜਾ ਹਾਜ਼ਮਾ ਆ, ਮਿਹਦਾ ਆ, ਉਹ ਖਰਾਬ ਹੋ ਜਾਂਦਾ ਤੇ ਸੁੰਡੀ ਭਾਵੇਂ ਤੁਹਾਨੂੰ ਨਜ਼ਰ ਵੀ ਆਵੇ ਪੱਤਿਆਂ ਦੇ ਉੱਤੇ, ਪਰ ਉਹ ਨੁਕਸਾਨ ਪੱਤਿਆਂ ਨੂੰ ਕੋਈ ਨਹੀਂ ਪਹੁੰਚਾ ਸਕਦੀ ਕਿਉਂਕਿ ਉਹ ਖਾਣਾ ਬੰਦ ਕਰ ਦਿੰਦੀ ਆ। ਉਸ ਤੋਂ ਬਾਅਦ ਇੱਕ ਜੇ ਬੈਂਜਮ ਦਵਾਈ ਦੀ ਗੱਲ ਕਰੀਏ, ਇਹ ਜਿਹੜੀ ਦਵਾਈ ਆ ਇਹ ਬੂਟੇ ਨੂੰ ਤਾਕਤ ਦੇ ਦਿੰਦੀ ਆ, ਕਿਉਂਕਿ ਜਿਹੜਾ ਝੋਨਾ ਆ ਅਸੀਂ 35 ਤੋਂ 40 ਦਿਨ ਦੇ ਵਿੱਚ ਵਿੱਚ ਯੂਰੀਆ ਤੇ ਹੋਰ ਖਾਦਾਂ ਖਤਮ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਸਾਨੂੰ ਪਤਾ ਹੈ ਕਿ ਝੋਨੇ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਤਾਕਤ ਚਾਹੀਦੀ ਆ ਉਹ ਫਿਰ ਉਹ ਨਹੀਂ ਮਿਲ ਪਾਉਂਦੀ। ਨਿਸਾਰੇ ਦੇ ਉੱਤੇ ਥੋੜ੍ਹੀ ਬਹੁਤ ਜਿਹੜੀ ਤਾਕਤ ਆ ਉਹ ਮਿਲਣੀ ਜ਼ਰੂਰੀ ਹੁੰਦੀ ਆ। ਸੋ ਇੱਕ ਗੱਲ ਕਿਸਾਨ ਵੀਰ ਨਾ ਭੁੱਲਣ, ਜਿਹਨੂੰ ਅਸੀਂ ਆਹ ਤੁਸੀਂ ਦੇਖ ਸਕਦੇ ਆ ਅੰਕੁਰ ਗੋਲਡ ਸਟਿੱਕਰ। ਅੱਜ ਕੱਲ੍ਹ ਜਿਹੜਾ ਮੌਸਮ ਆ, ਉਹ ਕੁਛ ਇੱਕ ਤਰ੍ਹਾਂ ਦਾ ਬਰਸਾਤੂ ਜਿਹਾ ਹੋ ਚੁੱਕਾ ਹੈ। ਸੋ ਜਦੋਂ ਅਸੀਂ ਸਟਿੱਕਰ ਜਿਹੜਾ ਆ ਉਹ ਪਾ ਦਿੰਦੇ ਆ, ਤਾਂ ਫਿਰ ਜੇ 2, 4, 5 ਘੰਟੇ ਲੰਘ ਜਾਣ ਤੇ ਉਹ ਤਾਂ ਵੀ ਜਿਹੜਾ ਅਸਰ ਆ ਉਹ ਕਿਤੇ ਨਾ ਕਿਤੇ ਬਾਖੂਬੀ ਰਹਿ ਜਾਂਦਾ। ਜੇ ਆਪਾਂ ਗੱਲ ਦਵਾਈਆਂ ਦੀ ਕਰੀਏ ਤਾਂ ਦਵਾਈਆਂ ਜਿਹੜੀਆਂ ਆ ਉਹ ਬਿਲਕੁਲ ਅਲੱਗ-ਅਲੱਗ ਜਿਹੜੀਆਂ ਘੋਲਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਜੇ ਦਵਾਈਆਂ ਨੂੰ ਅਸੀਂ ਇਕੱਠੇ ਕਰ ਦਿੰਦੇ ਆ ਤਾਂ ਉਹਨਾਂ ਦੇ ਜਿਹੜੇ ਕੈਮੀਕਲ ਆ ਉਹ ਆਪਸ ਵਿੱਚ ਕਲੈਸ਼ ਹੋ ਕੇ ਉਹਨਾਂ ਦੀ ਜਿਹੜੀ ਕੁਛ ਰਸਾਇਣਿਕ ਮਾਤਰਾ ਆ ਉਹ ਘਟ ਵੀ ਜ਼ਰੂਰ ਜਾਂਦੀ ਆ। ਸੋ ਇਹ ਵੀ ਕਿਸਾਨ ਭਰਾ ਜਿਹੜੇ ਆ ਉਹ ਬਹੁਤ ਖਿਆਲ ਰੱਖਣ ਕਿ ਦਵਾਈ, ਹਰੇਕ ਦਵਾਈ ਆ ਜਿਹੜੀ ਉਹ ਤੁਸੀਂ ਅਲੱਗ-ਅਲੱਗ ਬਾਲਟੀਆਂ ਦੇ ਵਿੱਚ ਉਹਨੂੰ ਘੋਲੋ। ਆਹ ਤੁਸੀਂ ਦੇਖ ਸਕਦੇ ਆ ਕਿ ਤਿੰਨ ਦਵਾਈਆਂ ਇੱਥੇ ਅਸੀਂ ਇਹ ਯੂਜ਼ ਕਰੀਆਂ, ਜਿਵੇਂ ਤੁਹਾਨੂੰ ਦੱਸਿਆ ਨਾਟੀਵੋ ਤੇ fame ਤੇ ਇੱਕ NFL ਦੀ ਜਿਹੜੀ ਉਹ ਤੇਲੇ ਦੀ ਦਵਾਈ ਹੈਗੀ ਆ। ਸੋ ਕਿੱਲੇ ਦੀਆਂ ਜਿਹੜੀਆਂ ਆ ਉਹ ਛੇ ਢੋਲੀਆਂ ਘੱਟੋ ਘੱਟ ਸਾਨੂੰ ਖੇਤ ਦੇ ਵਿੱਚ ਲਾਉਣੀਆਂ ਚਾਹੀਦੀਆਂ, ਤਾਂ ਕਿ ਜਿਹੜਾ ਪਾਣੀ ਆ ਜਦੋਂ ਉਹ ਵੱਧ ਲੱਗੇਗਾ ਤਾਂ ਉਹ ਪੱਤੇ ਦੇ ਉੱਤੇ ਪੂਰੀ ਤਰ੍ਹਾਂ ਉਹ ਫੈਲ ਜਾਂਦਾ। ਸੋ ਅਸੀਂ ਕਿਸੇ ਵੀ ਦਵਾਈ ਦੀ ਜਿਹੜੀ ਕਿ ਉਹ ਸਿਫਾਰਸ਼ ਇੱਥੇ ਨਹੀਂ ਕਰਦੇ। ਬਸ ਇਹ ਆ ਕਿ ਵਧੀਆ ਕੰਪਨੀਆਂ ਦੀਆਂ ਵਧੀਆ ਦਵਾਈਆਂ ਕਿਸਾਨ ਭਰਾਵੋ ਤੁਸੀਂ ਵਰਤੋ, ਤਾਂ ਕਿ ਉਹਨਾਂ ਦਾ ਜਿਹੜਾ ਰਿਜ਼ਲਟ ਹੈਗਾ ਆ ਉਹ ਵਧੀਆ ਹੋਵੇ ਤੇ ਦਵਾਈ ਦਾ ਜਿਹੜਾ ਆ ਟਾਈਮ ਪੀਰੀਅਡ ਆ ਉਹ ਲੰਬਾ ਹੋਣਾ ਚਾਹੀਦਾ। ਇਹ ਨਾ ਹੋਵੇ 5-7 ਦਿਨ ਦੇ ਵਿੱਚ ਜਿਹੜਾ ਉਹ ਖਤਮ ਹੋ ਜਾਵੇ, ਕਿਉਂਕਿ ਹੁਣ ਜੇ ਨਿਸਾਰਾ ਜਿਹੜਾ ਆ ਉਹ ਜਦੋਂ ਝੋਨੇ ਦਾ ਹੋ ਰਿਹਾ ਤਾਂ ਇਹ ਗੱਲ ਵਾਜਿਬ ਆ ਕਿ ਜਦੋਂ ਪੋਲੀਨੇਸ਼ਨ ਹੁੰਦੀ ਆ, ਜਦੋਂ ਝੋਨਾ ਜਿਹੜਾ ਆ ਉਹ ਗੋਭ ਤੋਂ ਬਾਹਰ ਆਉਂਦਾ ਤਾਂ ਨਿਸਰਦੇ ਨਿਸਰਦੇ ਇੱਕ ਵੀਕ ਉਹ ਲੈ ਜਾਂਦਾ ਪਰ ਪਰਾਗਣ ਵਗੈਰਾ ਹੋਣ ਲਈ, ਤੇ ਫਿਰ ਵੀ 10 ਤੋਂ 12 ਦਿਨ ਦਾ ਪੀਰੀਅਡ ਜਿਹੜਾ ਝੋਨਾ ਉਹ ਕੰਪਲੀਟ ਹੋਣ ਵਿੱਚ ਲੈ ਲੈਂਦਾ, ਜਦੋਂ ਤੱਕ ਜਿਹੜੀ ਮੁੰਜਰ ਆ ਉਹ ਲੁਚਕ ਜਾਂਦੀ ਆ। ਸੋ ਉਹਦੇ ਵਿੱਚ ਦੋਧੇ ਤੋਂ ਲੈ ਕੇ ਜਿਹੜਾ ਦਾਣਾ ਉਹ ਭਰਦਾ ਹੈ। ਸੋ ਇੱਕ ਗੱਲ ਹੋਰ ਵੀ ਇੱਥੇ ਜ਼ਰੂਰੀ ਆ ਕਿ ਜਿਹੜਾ ਪਾਣੀ ਆ ਉਹਦਾ ਇਸ ਟਾਈਮ ਖਾਸ ਖਿਆਲ ਰੱਖਿਆ ਜਾਵੇ। ਝੋਨੇ ਦੇ ਵਿੱਚ ਜਿਹੜਾ ਪਾਣੀ ਆ ਉਹ 1 ਤੋਂ 2 ਸੈਂਟੀਮੀਟਰ ਜਿਹੜਾ ਹੈਗਾ ਆ ਉਹ ਜ਼ਰੂਰ ਖੜ੍ਹਾ ਕਰ ਦਿਓ, ਤਾਂ ਕਿ ਜਿਹੜਾ ਆਹ ਦੇਖੋ ਬੂਰ ਜਿਹੜਾ ਆ ਝੋਨੇ ਨੂੰ ਉਹ ਪੈ ਰਿਹਾ। ਤੋ ਜੇ ਅਸੀਂ ਗਰੋਥ ਪ੍ਰਮੋਟਰ ਕੋਈ ਵਿੱਚ ਇਹ ਪਾ ਦਿੰਦੇ ਆ ਜਾਂ ਪੋਟਾਸ਼ ਜਿਹੜੀ ਆ, ਜਿਨ੍ਹਾਂ ਨੇ ਵੀਰਾਂ ਨੇ ਨਹੀਂ ਪਾਈ, ਉਹ ਇਸ ਸਮੇਂ ਵਿੱਚ ਲਿਕੁਇਡ ਪੋਟਾਸ਼ ਜਿਹੜੀ ਆ ਉਹਦੀ ਵਰਤੋਂ ਜੇ ਕਰ ਲਵੇ ਤਾਂ ਉਹ ਵੀ ਬਹੁਤ ਸਾਰਥਕ ਸਿੱਧ ਹੁੰਦੀ ਆ, ਕਿਉਂਕਿ ਉਹਦੇ ਨਾਲ ਜਿਹੜਾ ਕਿ ਦਾਣਾ ਥੋਥਾ ਆ ਉਹ ਨਹੀਂ ਹੁੰਦਾ। ਅਸੀਂ ਕਹਿੰਦੇ ਆ ਕਿ ਬਹੁਤ ਜ਼ਿਆਦਾ ਪੋਟਾਸ਼ ਪੈ ਗਈ, ਮਤਲਬ ਕਿ ਫੋਕ ਪੈ ਗਈ। ਸ਼ਾਇਦ ਪੋਟਾਸ਼ ਦਾ ਜਿਹੜਾ ਇਹ ਸ਼ਬਦ ਵਰਤਿਆ ਗਿਆ, ਇਸੇ ਲਈ ਵਰਤਿਆ ਗਿਆ ਕਿ